ਸਤਨਾਮ ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਹੈ ਜੋ ਅੱਜ ਪੋਹ ਦਾ ਮਹੀਨਾ ਆਰੰਭ ਹੋਇਆ ਹੈ। ਆਪ ਸਭ ਸੰਗਤਾਂ ਗੁਰੂ ਚਰਨਾਂ ਦੇ ਵਿੱਚ ਗੁਰੂ ਮਹਾਰਾਜ ਜੀ ਦੀ ਬਾਣੀ ਦਾ ਪਵਿੱਤਰ ਸ਼ਬਦ ਪੋਹ ਦਾ ਮਹੀਨਾ ਸਰਵਣ ਕਰੋਗੇ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੀ ਨਿੱਘ ਦਾ ਆਨੰਦ ਮਾਣ ਰਹੀ ਸਾਰੀ ਹੀ ਸਾਧ ਸੰਗਤ ਨੂੰ, ਦੇਸ਼ ਔਰ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਦਾਸ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਪੋਹ ਦਾ ਮਹੀਨਾ ਆਰੰਭ ਹੋਇਆ ਹੈ। ਸਭ ਸੰਗਤਾਂ ਲਈ ਇਹ ਮਹੀਨਾ ਖੁਸ਼ੀਆਂ ਭਰਿਆ ਆਵੇ। ਸਭ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਤੰਦਰੁਸਤੀ ਬਖਸ਼ਣ, ਲੰਬੀਆਂ ਲੰਬੀਆਂ ਉਮਰਾਂ ਬਖਸ਼ੇ, ਕਾਰੋਬਾਰ 'ਚ ਵਾਧਾ ਕਰੇ, ਨਾਮ ਸਿਮਰਨ ਕਮਾਈ ਵਿੱਚ ਵਾਧਾ ਕਰੇ। ਇਹੀ ਅਰਦਾਸ ਬੇਨਤੀ ਕਰਦੇ ਹੋਏ ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਪੋਹ ਦਾ ਮਹੀਨਾ ਸਭ ਸੰਗਤਾਂ ਸਰਵਣ ਕਰੀਏ ਜੀ। ਮੱਘਰ ਪੂਰਾ ਭਇਆ ਜਬ ਤਬ ਚੜਿਆ ਪੋਹ ਮਾਸ, ਸੋਹੰਗ ਨਾਮ ਤੂੰ ਸਿਮਰਨ ਨਿਤ ਜਗ ਤੇ ਹੋਏ ਉਦਾਸ। ਜਦੋਂ ਮੱਘਰ ਦਾ ਮਹੀਨਾ ਪੂਰਾ ਹੋ ਗਿਆ ਹੈ ਤਾਂ ਪੋਹ ਦਾ ਮਹੀਨਾ ਚੜ੍ਹਿਆ ਹੈ ਕਿ ਜਦੋਂ ਅੱਜ ਸੰਗਰਾਂਦ ਦਾ ਦਿਨ ਆਰੰਭ ਹੋਇਆ ਹੈ, ਨਵਾਂ ਮਹੀਨਾ ਸ਼ੁਰੂ ਹੋਇਆ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ ਕਿ ਪੁਰਾਣਾ ਮਹੀਨਾ ਜੋ ਮੱਘਰ ਦਾ ਸੀ ਉਹ ਅੱਜ ਰਾਤ ਪੂਰਾ ਹੋ ਗਿਆ ਹੈ ਔਰ ਪੋਹ ਦਾ ਮਹੀਨਾ ਰਾਤ 12 ਵਜੇ ਤੋਂ ਬਾਅਦ ਆਰੰਭ ਹੋਇਆ ਹੈ। ਹਰ ਰੋਜ਼ ਸੋਹੰਗ ਸ਼ਬਦ ਦਾ ਸਿਮਰਨ ਕਰਨ ਨਾਲ ਜੀਵ ਸੰਸਾਰ ਤੋਂ ਉਪਰਾਮ ਹੋ ਜਾਂਦਾ ਹੈ। ਅਵਰ ਕਾਮਨਾ ਸਰਬ ਤਜ ਸਤਿਗੁਰ ਕੀ ਕਰ ਆਸ, ਸਤਿਗੁਰ ਸ਼ਰਨੀ ਲੱਗਿਆਂ ਪਾਪ ਹੋਤ ਸਭ ਨਾਸ। ਹੋਰ ਸਾਰੀਆਂ ਕਾਮਨਾਵਾਂ ਛੱਡ ਕੇ ਕੇਵਲ ਸਤਿਗੁਰ ਦੀ ਆਸ ਕਰ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਐ ਕਿ ਹੇ ਜੀਵ, ਤੂੰ ਆਸਾਂ ਰੱਖਦਾ ਹੈ ਕਿ ਮੈਨੂੰ ਆਹ ਮਿਲ ਜਵੇ, ਮੈਨੂੰ ਉਹ ਮਿਲ ਜਵੇ, ਮੇਰੀਆਂ ਸਭੇ ਮਨੋਕਾਮਨਾ ਪੂਰੀਆਂ ਹੋ ਜਾਣ, ਇਹੀ ਆਸ ਰੱਖਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਕਿ ਹੇ ਭਾਈ, ਜੇ ਤੂੰ ਆਸ ਰੱਖਣੀ ਹੈ ਤਾਂ ਉਸ ਸਤਿਗੁਰ ਪਰਮਾਤਮਾ ਤੇ ਆਸ ਰੱਖ ਜਿਸ ਨੇ ਤੇਰੀਆਂ ਸਭੇ ਮਨੋਕਾਮਨਾ ਪੂਰੀਆਂ ਕਰ ਦੇਣੀਆਂ ਹਨ। ਕਹਿੰਦੇ ਕਿਸੇ ਕੋਲੋਂ ਮੰਗਣ ਨਾਲੋਂ ਜੇ ਖਜ਼ਾਨਾ ਹੀ ਆਪਣੇ ਕੋਲ ਹੋਵੇ ਤਾਂ ਫਿਰ ਕਿਸੇ ਕੋਲੋਂ ਮੰਗਣ ਦੀ ਸਾਨੂੰ ਲੋੜ ਨਹੀਂ ਹੈ। ਭਾਵ ਕਿ ਜੇ ਸਾਨੂੰ ਕਿਸੇ ਚੀਜ਼ ਦੀ ਲੋੜ ਹੋਵੇ, ਮੰਨ ਲਓ ਕੋਈ ਚੀਜ਼ ਹੈ ਉਹਦੀ ਸਾਨੂੰ ਲੋੜ ਹੋਵੇ, ਤੇ ਜੇ ਸਾਡੇ ਕੋਲ ਪਹਿਲਾਂ ਹੀ ਸਭ ਕੁਝ ਹੋਵੇ ਤਾਂ ਫਿਰ ਸਾਨੂੰ ਕੋਈ ਹੋਰ ਚੀਜ਼ ਮੰਗਣ ਦੀ ਲੋੜ ਨਹੀਂ ਪੈਂਦੀ। ਭਾਵ ਕਿ ਜੇ ਸਾਡਾ ਪਿਤਾ ਕਰੋੜਾਪਤੀ ਹੈ ਜੋ ਸਾਨੂੰ ਸਭ ਕੁਝ ਦੇ ਦਿੰਦਾ ਹੈ, ਆਪਣਾ ਸਾਰਾ ਖਜ਼ਾਨਾ, ਆਪਣੀ ਜ਼ਮੀਨ ਜਾਇਦਾਦ ਸਾਨੂੰ ਸਭ ਕੁਝ ਦੇ ਦਿੰਦਾ ਹੈ, ਤਾਂ ਫਿਰ ਸਾਨੂੰ ਕਿਸੇ ਕੋਲੋਂ ਦਰ ਦਰ ਜਾ ਕੇ ਮੰਗਣ ਦੀ ਲੋੜ ਨਹੀਂ ਪੈਣੀ। ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ ਹੈ ਕਿ ਹੇ ਭਾਈ, ਸਾਰੀਆਂ ਕਾਮਨਾਵਾਂ ਛੱਡ ਕੇ ਕੇਵਲ ਔਰ ਕੇਵਲ ਉਸ ਪਰਮਾਤਮਾ ਦੀ ਆਸ ਰੱਖ। ਸਤਿਗੁਰ ਸ਼ਰਨੀ ਲੱਗਿਆ ਪਾਪ ਹੋਤ ਸਭ ਨਾਸ। ਕਿ ਸਤਿਗੁਰ ਦੀ ਸ਼ਰਨ ਵਿੱਚ ਜਾਣ ਨਾਲ ਸਾਰੇ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਕਿ ਜਦੋਂ ਅਸੀਂ ਗੁਰੂ ਦੇ ਚਰਨਾਂ ਦੇ ਵਿੱਚ ਲੱਗਦੇ ਹਾਂ ਗੁਰੂ ਦੀ ਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਫਿਰ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੇ ਮਨ ਦੇ ਵਿੱਚ ਆਉਂਦਾ ਹੈ ਕਿ ਸਤਿਗੁਰ ਸਾਨੂੰ ਕੀ ਆਖ ਰਿਹਾ ਹੈ, ਅਸੀਂ ਉਸ ਅਨੁਸਾਰ ਆਪਣੇ ਆਪ ਨੂੰ ਚਲਾ ਪਾਉਂਦੇ ਹਾਂ ਜਾਂ ਨਹੀਂ। ਕਿਉਂਕਿ ਸਾਨੂੰ ਸਤਿਗੁਰ ਜੀ ਆਖ ਦਿੰਦੇ ਹਨ ਕਿ ਭਾਈ ਕਿਸੇ ਦਾ ਮਾੜਾ ਨਹੀਂ ਕਰਨਾ, ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦੀ ਬੁਰਾਈ ਨਹੀਂ ਕਰਨੀ। ਸਾਧ ਕਾ ਨਿੰਦਕ ਕੈਸੇ ਤਰੇ, ਸਰ ਪਰ ਜਾਣੋ ਨਰਕ ਹੀ ਪਰੇ ਰਹੋ। ਕਿ ਭਾਈ ਕਿਸੇ ਦੀ ਨਿੰਦਿਆ ਕਰਕੇ ਤੂੰ ਕਿਵੇਂ ਤਰ ਜਾਵੇਂਗਾ, ਕਿਸੇ ਦੀ ਬੁਰਾਈ ਕਰਕੇ ਤੂੰ ਕਿਵੇਂ ਤਰ ਜਾਵੇਂਗਾ। ਨਾਮ ਸਿਮਰਨ ਕਮਾਈ ਕਰਕੇ ਹੀ ਜੀਵ ਭਵ ਸਾਗਰ ਚੋਂ ਪਾਰ ਹੋ ਸਕਦਾ ਹੈ। ਜਦੋਂ ਸਤਿਗੁਰ ਦੇ ਚਰਨੀ ਲੱਗਦੇ ਹਾਂ, ਫਿਰ ਜੀਵ ਦਾ ਮਨ ਬਦਲ ਜਾਂਦਾ ਹੈ, ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਜਾਂਦਾ ਹੈ। ਧੂੜ ਸੰਤ ਕੇ ਚਰਨ ਕੀ ਸੋਈ ਸ੍ਰੇਸ਼ਟ ਹੈ ਗੰਗ, ਪਾਪਾਂ ਕੀ ਮਲ ਉਤਰੇ ਚੜੇ ਨਾਮ ਕਾ ਰੰਗ। ਕਿ ਸਾਨੂੰ ਕਿਤੇ ਸੰਤਾਂ ਦੇ ਚਰਨਾਂ ਦੇ ਵਿੱਚ ਬਹਿ ਕੇ ਸਤਸੰਗ ਸੁਣਨ ਨੂੰ ਮਿਲ ਜਾਵੇ, ਉਹ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ। ਸਤਿਗੁਰੂ ਜੀ ਕਹਿੰਦੇ ਉਹ ਗੰਗਾ ਦੇ ਵਿੱਚ ਨਹਾਉਣ ਦੇ ਨਾਲੋਂ ਜ਼ਿਆਦਾ ਪਵਿੱਤਰ ਹੈ। ਔਰ ਜਦੋਂ ਨਾਮ ਦਾ ਰੰਗ ਚੜ੍ਹ ਜਾਂਦਾ ਹੈ, ਫਿਰ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਨੂੰ ਫਿਰ ਕਹਿੰਦੇ ਐਸਾ ਰੰਗ ਚੜ੍ਹ ਜਾਂਦਾ, ਫਿਰ ਸਾਡੇ ਮਨ ਦੇ ਵਿੱਚੋਂ ਪਾਪਾਂ ਵਾਲੀ ਜਿਹੜੀ ਮੈਲ ਆ, ਪੰਡ ਆ, ਉਹ ਉਤਰ ਜਾਂਦੀ ਹੈ। ਸਰਵਣ ਕਰਤ ਗੁਰਾਂ ਤੇ ਸਾਧਨ ਗਿਆਨ ਬਿਲਾਸ, ਬਚਨ ਧਾਰ ਗੁਰਦੇਵ ਉਰ ਸਭ ਸੰਸੇ ਹੋਵਨ ਨਾਸ। ਗੁਰੂ ਪਾਸੋਂ ਜਦੋਂ ਮਹੀਨਾ ਆਰੰਭ ਹੁੰਦਾ ਹੈ ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ ਕਿ ਗੁਰੂ ਪਾਸੋਂ ਬਚਨ ਸਰਵਣ ਕਰਕੇ ਜੀਵ ਨੂੰ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਆਪਾਂ ਦੇਖਦੇ ਨਾ ਹਰ ਵਾਰ ਗੁਰੂ ਪਿਆਰੀ ਸਾਧ ਸੰਗਤ ਜੀਓ ਕਿ ਸਤਿਗੁਰੂ ਸਵਾਮੀ sant ਨਿਰੰਜਨ ਦਾਸ ਮਹਾਰਾਜ ਜੀ ਹਰ ਮਹੀਨੇ ਦੀ ਸ਼ੁਰੂਆਤ ਜਦੋਂ ਕਰਦੇ ਹਾਂ ਆਪਾਂ, ਤੇ ਉਹ ਸਾਨੂੰ ਮਹੀਨਾ ਸਰਵਣ ਕਰਾਉਂਦੇ ਹਨ ਔਰ ਸਭ ਦੇ ਭਲੇ ਦੀ ਅਰਦਾਸ ਕਰਦੇ ਹਨ। ਤੇ ਸਤਿਗੁਰੂ ਜੀ ਵੀ ਇਹੀ ਬਖਸ਼ਿਸ਼ ਕਰਦੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਿ ਭਾਈ ਗੁਰੂ ਪਾਸੋਂ ਬਚਨ ਸਰਵਣ ਕਰਕੇ, ਗੁਰੂ ਸਾਡਾ ਕੌਣ ਹੈ? ਸਤਿਗੁਰ ਨਿਰੰਜਨ ਦਾਸ ਮਹਾਰਾਜ ਜੀ ਔਰ ਪਰਮਾਤਮਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਹੇ ਜੀਵ, ਤੂੰ ਗੁਰੂ ਪਾਸੋਂ ਬਚਨ ਸਰਵਣ ਕਰਕੇ ਗਿਆਨ ਦੀ ਪ੍ਰਾਪਤੀ ਕਰ ਲਵੇਂਗਾ। ਫਿਰ ਗੁਰਦੇਵ ਦੇ ਬਚਨਾਂ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰਨ ਦੇ ਨਾਲ ਸਭ ਭਰਮਾਂ ਦਾ ਨਾਸ਼ ਹੁੰਦਾ ਹੈ। ਗੁਰੂ ਆਖਦਾ ਹੈ ਕਿ ਭਾਈ ਕਿਸੇ ਦੀ ਨਿੰਦਿਆ ਚੁਗਲੀ ਬੁਰਾਈ ਨਹੀਂ ਕਰਨੀ। ਜਦੋਂ ਅਸੀਂ ਗੁਰੂ ਦੀ ਗੱਲ ਨੂੰ ਮੰਨ ਲੈਂਦੇ ਹਾਂ ਕਿ ਭਾਈ ਕਿਸੇ ਦੀ ਨਿੰਦਿਆ ਚੁਗਲੀ ਬੁਰਾਈ ਨਹੀਂ ਕਰਨੀ, ਤੇ ਪਰਮਾਤਮਾ ਵੀ ਸਾਡੇ ਹਿਰਦੇ ਦੇ ਵਿੱਚ ਵਸ ਜਾਂਦਾ ਹੈ। ਪਰਮਾਤਮਾ ਨੂੰ ਵੀ ਪਤਾ ਹੁੰਦਾ ਹੈ ਕਿ ਭਾਈ ਇਹ ਮੇਰਾ ਹੀ ਰੂਪ ਹੋ ਗਿਆ ਹੈ। ਕਿਉਂ? ਕਿਉਂਕਿ ਸਤਿਗੁਰੂ ਜੀ ਕਹਿੰਦੇ ਜਿਹੜਾ ਵੀ ਜੀਵ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦਾ ਹੈ, ਉਹ ਮੇਰਾ ਹੀ ਰੂਪ ਹੋ ਜਾਂਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਆ ਨਾ ਬਾਣੀ ਦੇ ਵਿੱਚ ਹੀ, ਰਵਿਦਾਸ ਭਣੇ ਜੋ ਜਾਣੇ ਸੋ ਜਾਣ, ਸੰਤ ਅਨੰਤ ਅੰਤਰ ਨਾਹੀ। ਜਾਂ ਤਾਂ ਬਾਣੀ ਝੂਠ ਬੋਲਦੀ ਹੋਏਗੀ ਫਿਰ ਜੇ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਬੁਰਾਈ ਕਰਦੇ ਹਾਂ, ਤੇ ਜਾਂ ਫਿਰ ਸਤਿਗੁਰ ਤੇ ਵਿਸ਼ਵਾਸ ਕਰੀਏ ਕਿ ਸਤਿਗੁਰੂ ਰਵਿਦਾਸ ਮਹਾਰਾਜ ਫਰਮਾਉਂਦੇ ਕਿ ਜਿਹੜਾ ਵੀ ਜੀਵ ਉਸ ਪਰਮਾਤਮਾ ਦਾ ਨਾਮ ਜਪਦਾ ਹੈ, ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਇਸ ਕਰਕੇ ਸੰਤਾਂ ਦੀ ਨਿੰਦਿਆ ਚੁਗਲੀ ਬੁਰਾਈ ਸਾਨੂੰ ਨਹੀਂ ਕਰਨੀ ਚਾਹੀਦੀ। ਕਦੇ ਵੀ ਸਾਨੂੰ ਕਿਸੇ ਦੀ ਨਿੰਦਿਆ ਚੁਗਲੀ ਬੁਰਾਈ ਨਹੀਂ ਕਰਨੀ ਚਾਹੀਦੀ। ਸਤਿਨਾਮ ਉਪਦੇਸ਼ ਗੁਰ ਕਰ ਤੂੰ ਦ੍ਰਿੜ ਅਭਿਆਸ, ਬਚਨ ਗੁਰ ਪ੍ਰਕਾਸ਼ ਕਰ ਹੋਤ ਭਰਮ ਸਭ ਨਾਸ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹੈ ਕਿ ਹੇ ਜੀਵ, ਗੁਰੂ ਪਾਸੋਂ ਨਾਮ ਸ਼ਬਦ ਦਾ ਗਿਆਨ ਲੈ ਕੇ ਸਤਿਨਾਮ ਦਾ ਉਪਦੇਸ਼ ਸਰਵਣ ਕਰਕੇ ਦ੍ਰਿੜ ਨਿਸ਼ਚੇ ਨਾਲ ਉਸ ਦਾ ਅਭਿਆਸ ਕਰ। ਦ੍ਰਿੜ ਨਿਸ਼ਚੈ, ਦ੍ਰਿੜ ਹੁੰਦਾ ਪੱਕਾ ਨਿਸ਼ਚੇ, ਹਰ ਰੋਜ਼ ਪੱਕਾ ਵਿਸ਼ਵਾਸ ਕਰਕੇ ਨਿਸ਼ਚੇ ਹਰ ਰੋਜ਼ ਗੁਰੂ ਦੇ ਬਚਨਾਂ ਦਾ ਉਪਦੇਸ਼ ਦਾ ਅਭਿਆਸ ਕਰ। ਗੁਰੂ ਦੇ ਬਚਨਾਂ ਤੇ ਗਿਆਨ ਤੇ ਚੱਲਣ ਨਾਲ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਹੈ। ਔਰ ਜਦੋਂ ਬ੍ਰਹਮ ਗਿਆਨ ਸਾਨੂੰ ਹੋ ਜਾਂਦਾ ਹੈ, ਫਿਰ ਸਭ ਭਰਮਾਂ ਦਾ ਨਾਸ਼ ਹੋ ਜਾਂਦਾ ਹੈ। ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਬੱਚਾ ਆਪਾਂ ਸਕੂਲ ਦੇ ਵਿੱਚ ਲਾਉਂਦੇ ਹਾਂ, ਫਿਰ ਉਹ ਜਦੋਂ ਪਹਿਲਾਂ ਪਹਿਲਾਂ ਪੜ੍ਹਦਾ, ਉਹਨੂੰ ਕਹਿੰਦੇ ਅਸੀਂ ਆਪਣੇ ਹੱਥੀਂ ਪੈਨਸਲ ਫੜ ਕੇ ਉਹਦੇ ਹੱਥ 'ਚ ਫੜਾ ਕੇ ਉਹਨੂੰ ਲਿਖਣਾ ਸਿਖਾਉਂਦੇ ਹਾਂ। ਫਿਰ ਆਹਿਸਤਾ ਆਹਿਸਤਾ ਉਹ ਆਪਣੇ ਆਪ ਲਿਖਣਾ ਸ਼ੁਰੂ ਕਰ ਦਿੰਦਾ ਹੈ। ਫਿਰ ਇੱਕ ਦਿਨ ਐਸਾ ਆਉਂਦਾ ਕਿ ਉਹ ਪੜ੍ਹਨਾ ਲਿਖਣਾ ਸਿੱਖ ਜਾਂਦਾ ਹੈ। ਫਿਰ ਐਸਾ ਵੀ ਆਉਂਦਾ ਕਿ ਉਹ ਆਪ ਗਿਆਨ ਪ੍ਰਾਪਤ ਕਰ ਲੈਂਦਾ। ਹੁਣ ਜਿਹੜੇ ਬੱਚੇ ਨੇ 10ਵੀਂ ਪਾਸ ਕਰ ਲਈ, ਉਹਨੂੰ 5ਵੀਂ ਦੁਬਾਰਾ ਕਰਨ ਦੀ ਲੋੜ ਨਹੀਂ ਹੈ। ਜਿਹਨੇ BA ਕਰ ਲਈ, ਉਹਨੂੰ 10ਵੀਂ ਕਰਨ ਦੀ ਲੋੜ ਨਹੀਂ ਹੈ। ਜਿਹਨੇ MA ਕਰ ਲਈ, ਡਬਲ MA ਕਰ ਲਈ, ਉਹਨੂੰ BA ਕਰਨ ਦੀ ਦੁਬਾਰਾ ਲੋੜ ਨਹੀਂ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਤੂੰ ਭਾਈ ਅਭਿਆਸ ਕਰ।
ਅਭਿਆਸ ਕਰੇਂਗਾ, ਤੈਨੂੰ ਇੱਕ ਦਿਨ ਐਸਾ ਆ ਜਾਵੇਗਾ, ਤੈਨੂੰ ਜੀਭਾਂ ਤੋਂ ਵੀ ਉਸ ਪਰਮਾਤਮਾ ਦਾ ਨਾਮ ਜਪਣ ਦੀ ਲੋੜ ਨਹੀਂ ਪੈਣੀ। ਤੇਰੇ ਮਨ ਦੇ ਵਿੱਚ, ਤੇਰੇ ਹਿਰਦੇ ਦੇ ਵਿੱਚ ਹਰ ਵੇਲੇ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਚੱਲਦੀ ਰਹਿਣੀ ਹੈ। ਸਰਵਣ ਇਸਕਾ ਨਾਮ ਹੈ, ਸੁਣ ਸਤ ਨਾਮ ਵਿਚਾਰ, ਸਤ ਸਰੂਪ ਪਰਮਾਤਮਾ ਮਿੱਥਿਆ ਜਗਤ ਅਸਾਰ। ਕਿ ਹੇ ਜੀਵ, ਤੂੰ ਪ੍ਰਭੂ ਦੇ ਸਤ ਨਾਮ ਨੂੰ ਸਰਵਣ ਕਰ। ਸਰਵਣ ਤੋਂ ਭਾਵ ਹੈ ਕਿ ਸੁਣਨਾ। ਤੂੰ ਸੁਣ, ਸਤ ਨਾਮ ਦੇ ਸ਼ਬਦ ਨੂੰ ਸਰਵਣ ਕਰ, ਉਸ ਦੀ ਵਿਚਾਰ ਕਰ। ਜਿਵੇਂ ਸੰਤਾਂ ਨੇ ਸਾਨੂੰ ਮਹੀਨਾ ਸੁਣਾ ਦਿੱਤਾ, ਗੁਰੂ ਦੀ ਬਾਣੀ ਦੇ ਵਿੱਚੋਂ ਆਪਾਂ ਮਹੀਨਾ ਸਰਵਣ ਕਰ ਰਹੇ ਹਾਂ, ਤੇ ਸਤਿਗੁਰੂ ਜੀ ਕਹਿੰਦੇ ਵਿਚਾਰ ਕਰ। ਫਿਰ ਵਿਚਾਰ ਕੀ ਕਰਨੀ ਹੈ ਕਿ ਸਤਿਗੁਰੂ ਜੀ ਸਾਨੂੰ ਜੋ ਮਹੀਨੇ ਦੇ ਵਿੱਚ ਆਖ ਰਹੇ ਆ ਕਿ ਭਾਈ ਅੰਮ੍ਰਿਤ ਵੇਲੇ ਉੱਠ ਕੇ ਹਰ ਰੋਜ਼ ਗੁਰੂ ਦਾ ਨਾਮ ਸ਼ਬਦ ਉਹਦਾ ਸਿਮਰਨ ਕਰੀਏ ਤਾਂ ਸਾਡਾ ਜੀਵਨ ਸਫਲਾ ਹੈ, ਜਿਸ ਨਾਲ ਤੈਨੂੰ ਪ੍ਰਭੂ ਸਤ ਸਰੂਪ ਅਨੁਭਵ ਹੋਵੇਗਾ ਅਤੇ ਸੰਸਾਰ ਪਸਾਰਾ ਮਿੱਥਿਆ ਭਾਵ ਝੂਠਾ ਪ੍ਰਤੀਤ ਹੋਵੇਗਾ। ਕਿ ਜਿਹੜਾ ਸੰਸਾਰ ਹੈ ਇਹ ਝੂਠਾ ਹੈ। ਭਾਵ ਗੁਰੂ ਪਿਆਰੀ ਸਾਧ ਸੰਗਤ ਜੀ ਦੇਖਦੇ ਨਾ, ਜੀਵ ਆਖਦਾ ਆ ਮੇਰਾ, ਆ ਮੇਰਾ, ਆ ਮੇਰਾ, ਭਾਵ ਘਰ-ਬਾਰ ਮੇਰਾ, ਕਾਰੋਬਾਰ ਮੇਰਾ, ਧੀਆਂ ਪੁੱਤਰ, ਭੈਣ ਭਰਾ, ਰਿਸ਼ਤੇਦਾਰ ਮੇਰੇ ਹੈ। ਜਦੋਂ ਕਹਿੰਦੇ ਇਹ ਸਵਾਸਾਂ ਰੂਪੀ ਖਜ਼ਾਨਾ ਖਤਮ ਹੋ ਗਿਆ, ਇੱਥੋਂ ਤੱਕ ਕਿ ਕਹਿੰਦਾ ਤੇਰਾ ਨਾਮ ਵੀ ਨਹੀਂ ਰਹਿਣਾ। ਆਪਾਂ ਦੇਖਦੇ ਨਾ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਸ ਵੇਲੇ ਸਾਡੇ ਸਰੀਰ ਵਿੱਚੋਂ ਪ੍ਰਾਣ ਨਿਕਲ ਜਾਂਦੇ ਹਨ, ਫਿਰ ਉਸ ਵੇਲੇ ਸਾਡੇ ਰਿਸ਼ਤੇਦਾਰ ਭੈਣ ਭਰਾ ਕੀ ਆਖਦੇ ਆ? ਕਹਿੰਦੇ ਨਾਮ ਤੋਂ ਵੀ ਨਹੀਂ ਤੈਨੂੰ ਭਾਈ ਪੁਕਾਰਦੇ। ਜਦੋਂ ਸਾਡੇ ਅੰਦਰ ਉਹ ਰੂਹ ਵੱਸਦੀ ਹੈ ਪਰਮਾਤਮਾ ਦੀ, ਉਸ ਵੇਲੇ ਸਾਡਾ ਨਾਮ ਹੁੰਦਾ ਹੈ। ਪਰ ਜਦੋਂ ਉਹ ਰੂਹ ਨਿਕਲ ਜਾਂਦੀ ਹੈ ਤੇ ਫਿਰ ਘਰ ਦੇ ਰਿਸ਼ਤੇਦਾਰ ਕੀ ਆਖਦੇ ਹੈ? ਕਹਿੰਦੇ ਬਾਡੀ ਕਿੱਥੇ ਰੱਖੀ ਹੈ, ਡੈੱਡ ਬਾਡੀ ਕਿੱਧਰ ਰੱਖੀ ਹੈ? ਫਿਰ ਬਾਡੀ ਕਹਿਣ ਲੱਗ ਪੈਂਦੇ ਆ, ਬਾਡੀ ਨੂੰ ਨਲਾ ਦਿੱਤਾ, ਇਸ਼ਨਾਨ ਕਰਾ ਦਿੱਤਾ, ਬਾਡੀ ਦੇ ਕੱਪੜੇ ਪਾ ਦਿੱਤੇ, ਬਾਡੀ ਨੂੰ ਬਾਹਰ ਪਾ ਦਿਓ, ਡੈੱਡ ਬਾਡੀ ਜਿਹਨੂੰ ਕਹਿ ਦਿੰਦੇ ਆਪਾਂ। ਉਸ ਵੇਲੇ ਇਹ ਵੀ ਨਹੀਂ ਕਹਿੰਦੇ ਕੋਈ ਨਾਮ ਦੇ ਨਾਲ ਕੋਈ ਨਹੀਂ ਪੁਕਾਰਦਾ। ਤੇ ਸਤਿਗੁਰੂ ਜੀ ਇਸੇ ਕਰਕੇ ਬਖਸ਼ਿਸ਼ ਕਰਦੇ ਕਿ ਹੇ ਭਾਈ ਇਹ ਸੰਸਾਰ ਮਿੱਥਿਆ ਭਾਵ ਝੂਠਾ ਪ੍ਰਤੀਤ ਹੋਵੇਗਾ। ਇਸ ਕਰਕੇ ਹਮੇਸ਼ਾ ਗੁਰੂ ਮਹਾਰਾਜ ਜੀ ਦਾ ਨਾਮ ਸਿਮਰਨ ਕਮਾਈ ਕਰਿਆ ਕਰੋ। ਤਿਸ ਪ੍ਰਭੂ ਕੋ ਤੂੰ ਸਿਮਰ ਮਨ, ਜੋ ਹੈ ਸਰਬ ਆਧਾਰ। ਸਤਿਗੁਰ ਸ਼ਰਨੀ ਲਗ ਕਰ ਸਮਝੋ ਸਾਰ ਅਸਾਰ। ਹੇ ਜੀਵ, ਤੂੰ ਪ੍ਰਭੂ ਦਾ ਸਿਮਰਨ ਕਰ ਜੋ ਸਾਰੇ ਸੰਸਾਰ ਦਾ ਆਧਾਰ ਹੈ। ਕਿ ਪਰਮਾਤਮਾ ਦਾ ਨਾਮ ਇੱਕ ਆਧਾਰ ਹੈ ਕਿ ਸਾਨੂੰ ਮਾਰਗਦਰਸ਼ਨ ਕਰਵਾਉਂਦਾ ਹੈ। ਸਤਿਗੁਰ ਦੀ ਸ਼ਰਨ ਵਿੱਚ ਜਾ ਕੇ ਲੋਕ ਪਰਲੋਕ ਨੂੰ ਸਮਝ। ਜਿਵੇਂ ਬੱਚਾ ਸਕੂਲ ਦੇ ਵਿੱਚ ਜਾਂਦਾ ਹੈ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਉਹ ਗਿਆਨ ਪ੍ਰਾਪਤ ਕਰਦਾ ਹੈ, ਦੁਨਿਆਵੀ ਗਿਆਨ ਪ੍ਰਾਪਤ ਕਰਦਾ ਹੈ। ਤੇ ਜਦੋਂ ਅਸੀਂ ਗੁਰੂ ਦੇ ਚਰਨਾਂ ਨਾਲ ਜੁੜਦੇ ਹਾਂ ਤੇ ਸਾਨੂੰ ਉਹ ਪਰਮਾਤਮਾ ਵਾਲਾ ਗਿਆਨ, ਗੁਰੂ ਵਾਲਾ ਗਿਆਨ ਪ੍ਰਾਪਤ ਹੁੰਦਾ ਹੈ। ਪ੍ਰਭ ਬਿਨ ਅਵਰ ਨਾ ਜਾਣ ਕੁਝ, ਸਭ ਇੱਕ ਬ੍ਰਹਮ ਪਸਾਰ। ਅਸਥਾਵਰ ਜੰਗਮ ਆਦ ਸਭ ਜੀਆ ਜੰਤ ਨਿਰਧਾਰ। ਪ੍ਰਭੂ ਤੋਂ ਬਿਨਾਂ ਸੰਸਾਰ ਵਿੱਚ ਹੋਰ ਕੁਝ ਸੱਤ ਨਹੀਂ ਹੈ, ਕਿ ਕੋਈ ਵੀ ਚੀਜ਼ ਸੱਤ ਨਹੀਂ ਹੈ, ਹਮੇਸ਼ਾ ਰਹਿਣ ਵਾਲੀ ਨਹੀਂ ਹੈ। ਉਸ ਪ੍ਰਭੂ ਦਾ ਹੀ ਪਸਾਰਾ ਹੈ। ਆਪਾਂ ਦੇਖੀਏ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਡੇ ਜਨਮ ਤੋਂ ਪਹਿਲਾਂ ਵੀ ਪਰਮਾਤਮਾ ਦਾ ਨਾਮ ਸੀ। ਸਾਡੇ ਜੀਵਨ ਦੇ ਵਿੱਚ ਅਸੀਂ ਜਿੰਨੀ ਵੀ ਜ਼ਿੰਦਗੀ ਬਤੀਤ ਕਰਦੇ ਹਾਂ, 10 ਸਾਲ, 20 ਸਾਲ, 50 ਸਾਲ, 60 ਸਾਲ, 100 ਸਾਲ, ਜਿੰਨੀ ਵੀ ਜ਼ਿੰਦਗੀ ਬਤੀਤ ਕਰਦੇ ਹਾਂ, ਉਹ ਪਰਮਾਤਮਾ ਦਾ ਨਾਮ ਲੈਂਦੇ ਹਾਂ, ਸੁਣਦੇ ਹਾਂ, ਔਰ ਸਾਡੇ ਜਾਣ ਤੋਂ ਬਾਅਦ ਵੀ ਪਰਮਾਤਮਾ ਦਾ ਨਾਮ ਰਹਿਣਾ ਹੈ। ਪਰਬਤ, ਬ੍ਰਿਖ ਅਤੇ ਸਾਰੇ ਜੀਵ ਪ੍ਰਭੂ ਦੇ ਹੁਕਮ ਵਿੱਚ ਚੱਲਦੇ ਹਨ। ਜਨ ਰਵਿਦਾਸ ਪੋ ਬੀਤਿਆ ਅਬ ਸੁਣ ਮਾਘ ਵਿਚਾਰ, ਜਨ ਗੁਰਦੇਵ ਹਰ ਭੇਟਿਆ ਭਵ ਜਲ ਉਤਰੇ ਪਾਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਜਦੋਂ ਪੋਹ ਦਾ ਮਹੀਨਾ ਬੀਤ ਜਾਂਦਾ ਹੈ, ਕਿਉਂਕਿ ਹਰ ਮਹੀਨਾ ਆਰੰਭ ਹੋਣਾ ਹੈ, ਉਹਨੇ ਬੀਤਣਾ ਵੀ ਹੈ। ਜਿਹੜਾ ਦਿਨ ਚੜ੍ਹਿਆ ਹੈ ਉਹਨੇ ਬੀਤਣਾ ਵੀ ਹੈ। ਕਿ ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਇੱਥੇ ਕੁਝ ਨਹੀਂ ਰਹਿਣਾ, ਕੇਵਲ ਮਾਤਰ ਪਰਮਾਤਮਾ ਦਾ ਨਾਮ ਹੀ ਰਹਿਣਾ ਹੈ। ਫਿਰ ਮਾਘ ਦੇ ਮਹੀਨੇ ਦੀ ਵਿਚਾਰ ਕਰਨੀ ਚਾਹੀਦੀ ਹੈ। ਭਾਵ ਕਿ ਮੱਘਰ ਦੇ ਮਹੀਨੇ ਬੀਤਿਆ ਉਹਦੀ ਵਿਚਾਰ ਕੀਤੀ, ਫਿਰ ਪੋਹ ਦੀ ਕੀਤੀ, ਫਿਰ ਮਾਘ ਦੀ ਕੀਤੀ, ਫਿਰ ਫੱਗਣ ਦੀ ਕਰਨੀ ਹੈ। ਇਸ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਹਰ ਮਹੀਨੇ ਦੀ ਸਾਨੂੰ ਵਿਚਾਰ ਕਰਨੀ ਚਾਹੀਦੀ ਹੈ। ਜਿਸ ਜੀਵ ਦਾ ਗੁਰਦੇਵ ਨਾਲ ਮਿਲਾਪ ਹੋ ਜਾਂਦਾ ਹੈ, ਉਹ ਸੰਸਾਰ ਦੇ ਭਵ ਸਾਗਰ ਚੋਂ ਪਾਰ ਹੋ ਜਾਂਦਾ ਹੈ। ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਪੋਹ ਦਾ ਮਹੀਨਾ ਆਰੰਭ ਹੋਇਆ ਹੈ। ਅੱਜ ਸਾਨੂੰ ਸਾਰੀਆਂ ਸੰਗਤਾਂ ਨੂੰ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ।